ਹਾਂਜੀ, ਕਾਟਨ ਦੇ ਪਿਓਰ ਬਹੁਤ ਸੋਹਣੇ ਡਿਜ਼ਾਈਨਰ ਸੂਟ ਲੈ ਕੇ ਆਇਆ। ਇਹਨਾਂ ਦੇ ਵਿੱਚ ਪਿਓਰ ਕਾਟਨ ਦਾ ਫੈਬਰਿਕ ਵੀ ਆਏਗਾ ਐਂਡ ਇਹਨਾਂ ਦੇ ਕ੍ਰਸ਼ ਕਾਟਨ ਆਏਗਾ, ਕੁਛ ਟੈਬੀ ਕਾਟਨ ਦੇ ਵੀ ਸੂਟਸ ਆਉਣਗੇ। ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਨੇ, ਬਾਟਮਸ ਦੇ ਉੱਪਰ ਵਰਕ ਆਏਗਾ ਜੀ। ਪੌਂਚੇ ਦੇ ਉੱਪਰ ਤੁਸੀਂ ਸਟ੍ਰੇਟ ਸਲਵਾਰ ਵੀ ਬਣਵਾ ਸਕਦੇ ਹੋ, ਪਟਿਆਲਾ ਸਲਵਾਰ ਵੀ ਈਜ਼ੀਲੀ ਬਣ ਜਾਏਗੀ, ਕਾਫੀ ਜ਼ਿਆਦਾ ਫੈਬਰਿਕ ਹੁੰਦਾ। ਐਂਡ ਇਹਨਾਂ ਦੇ ਦੁਪੱਟੇ ਜਿਹੜੇ ਹੈਗੇ ਨੇ ਸੁਪਰ ਨੈਟ ਦੇ ਕੋਟਾ ਡੋਰੀਆ ਦੇ ਆਉਣਗੇ। ਕੱਟ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਹੋਇਆ। ਐਂਡ ਕਾਰਨਰ ਦੇ ਉੱਪਰ ਫਲਾਵਰਸ ਆਉਣਗੇ। ਇਹਨਾਂ ਦੇ ਤੁਸੀਂ ਵਰਕ ਦੀ ਫਿਨਿਸ਼ਿੰਗ ਐਂਡ ਸਫਾਈ ਵੀ ਚੈੱਕ ਕਰ ਸਕਦੇ ਹੋ। ਇਹ ਵਾਲੇ ਹੈਂਡ ਵਰਕ ਦੇ ਸੂਟਸ ਆਪਾਂ ਡਿਜ਼ਾਈਨ ਕੀਤੇ ਹੋਏ ਨੇ, ਬਹੁਤ ਪਿਆਰੇ ਨੇ। ਇਹਨਾਂ ਦੇ ਕਲਰ ਆਪਸ਼ਨ ਵੀ ਬਹੁਤ ਸੋਹਣੇ ਨੇ, ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈ ਸਕਦੇ। ਦੇਖੋ, ਬਿਲਕੁਲ ਡਿਫਰੈਂਟ ਸਟਾਈਲ ਦੇ ਵਿੱਚ ਮਸ਼ੀਨ ਐਂਡ ਹੈਂਡ ਵਰਕ the touch ਦਿੱਤਾ ਹੋਇਆ। ਪ੍ਰਾਈਸ ਨਾਲ ਦੀ ਨਾਲ ਮੈਂਸ਼ਨ ਕਰ ਦੇਵਾਂਗੇ, ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਸੂਟ ਮੰਗਵਾ ਸਕਦੇ ਹੋ। ਇਹ ਵੀ ਪਿਓਰ ਕਰੈਪ ਦੇ ਹੈਵੀ ਸੂਟ ਨੇ। ਇਹ ਆਰੀ ਮਿਕਸ ਕੀਤਾ ਹੁੰਦਾ ਜੀ, ਇਹਦੇ ਨਾਲ ਪ੍ਰਾਈਸ ਥੋੜਾ ਘੱਟ ਹੋ ਜਾਂਦਾ ਔਰ ਆਲਰੇਡੀ ਆਪਾਂ ਨੂੰ ਹੈਂਡ ਮਿਕਸ ਕਾਫੀ ਜ਼ਿਆਦਾ ਵਰਕ ਮਿਲ ਜਾਂਦਾ ਨੇ, ਇਸ ਕਰਕੇ ਇਹ ਸੂਟ ਬਹੁਤ ਪਿਆਰੇ ਲੱਗਦੇ ਐਂਡ ਪ੍ਰਿੰਟ ਦੇ ਵਿੱਚ ਵੀ ਕਰੇਪ ਆਈ ਹੋਈ।